सुबह से जो लगातार जो फायरिंग चल रही है पाकिस्तान की तरफ से, उन्होंने सुबह से ही रिहायशी इलाकों का टारगेट किया है, बाजार को किया गया, गुरुद्वारे को नुकसान पहुंचाया है। उसके बाद कहीं इस टाइम हालात इतने बने हुए हैं, जो सिटी से जो लोग हैं अपने भाग रहे हैं कि इस गांव में शायद बम्बार्डमेंट कहाँ होगी, लेकिन उनको हालात इतने बद से बदतर बने हुए हैं, लोग घर में रुके हुए हैं, कोई भी बाहर दिखाई नहीं दे रहा।
ਅ, ਭੁਪਿੰਦਰ ਸਿੰਘ ਜੀ, ਮੈਂ ਚਾਹਾਂਗਾ ਜੇ ਜੋ ਪੰਜਾਬੀ 'ਚ ਤੁਸੀਂ ਅ, ਸਾਡੇ ਦਰਸ਼ਕਾਂ ਨੂੰ ਦੱਸ ਸਕੋ, ਔਰ ਕਿਉਂਕਿ ਸ਼ਾਇਦ ਤੁਸੀਂ ਇੱਕ ਬੰਕਰ ਦੇ ਵਿੱਚ ਹੋ ਤਾਂ ਨੈਟਵਰਕ ਬੜਾ ਵੀਕ ਆ।
ਸਵੇਰੇ ਤੋਂ ਹੀ ਲਗਾਤਾਰ ਜਿਹੜੇ ਪਾਕਿਸਤਾਨ ਦੀ ਤਰਫੋਂ ਸ਼ੈਲਿੰਗ ਕੀਤੀ ਜਾ ਰਹੀ ਹੈ। ਰਾਗੀ ਸਿੰਘ ਸਵੇਰੇ ਜਦੋਂ ਗੁਰਦੁਆਰੇ ਤੋਂ ਨਿਆਮ ਕਰਕੇ ਵਾਪਸ ਆਪਣੇ ਘਰ ਵੱਲ ਆ ਰਹੇ ਸੀ, ਘਰ ਦੇ ਬਾਹਰ ਹੀ ਜਿਹੜਾ ਪਾਕਿਸਤਾਨ ਦੀ ਤਰਫੋਂ ਸ਼ੈਲ ਗਿਰਿਆ ਤੇ ਉਹਦੇ ਕਾਫੀ ਕ੍ਰਿਟੀਕਲ ਕੰਡੀਸ਼ਨ ਜਿਹੜੇ ਉਹ ਜ਼ਖਮੀ ਹੋਏ ਸੀ, ਉਹਨਾਂ ਨੂੰ ਹਸਪੀਟਲ ਲੈ ਜਾਇਆ ਗਿਆ, ਉੱਥੇ ਡੈਥ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇੱਕ ਰਾਗੀ ਅਮਰੀਕ ਸਿੰਘ ਦੇ ਨਾਲ ਇਸ ਟਾਈਮ ਤੱਕ ਪਹੁੰਚਦੇ ਅੰਦਰ ਤਿੰਨ ਚਾਰ ਜਿਹੜੇ ਡੈਥਾਂ ਸਿੱਖ ਕਮਿਊਨਿਟੀ ਦੇ ਵੱਲੋਂ ਕੀਤੀ ਗਈ, ਇੱਕ ਮਹਿਲਾ ਔਰ ਤਿੰਨ ਯੁਵਕ ਜਿਹੜੇ ਮਾਰੇ ਜਾ ਚੁੱਕੇ ਨੇ ਇਸ ਟਾਈਮ। ਉਸ ਤੋਂ ਇਲਾਵਾ ਬਾਕੀ ਵੀ ਅਦਰ ਜਿਹੜੀ ਦਸ ਬੰਦਿਆਂ ਤੋਂ ਇਸ ਟਾਈਮ ਜ਼ਿਆਦਾ ਜਿਹੜੇ ਕੈਜੁਅਲਟੀ ਹੋ ਗਈ ਹੈ, ਦੋ ਦਰਜਨ ਤੋਂ ਜ਼ਿਆਦਾ ਜਿਹੜੇ ਬੰਦੇ ਇਸ ਟਾਈਮ ਤੱਕ ਘਾਇਲ ਹੋ ਚੁੱਕੇ ਨੇ ਔਰ ਸਥਿਤੀ ਇਤਨੀ ਹਾਲਾਤ ਵੱਧ ਤੋਂ ਵੱਧ ਬਣੇ ਹੋਏ ਹਨ ਔਰ ਮੈਕਸਿਮਮ ਲੋਕ ਜਿਹੜੇ ਗਾਵਾਂ ਦੇ ਲੋਕ ਜਿਹੜੇ ਸਿਟੀ ਦੇ ਵਿੱਚ ਅੱਗੇ ਆਪਣੇ ਬਾਲ ਬੱਚਿਆਂ ਨੂੰ ਸਕੂਲ ਅੱਛੀ ਕੁਆਲੀਫਿਕੇਸ਼ਨ ਲਈ ਪੁੰਛ ਸਿਟੀ ਦੇ ਅੰਦਰ ਆਏ ਸੀ, ਉਹ ਇਸ ਟਾਈਮ ਵਾਪਸ ਆਪਣੇ ਪਿੰਡਾਂ ਦੇ ਵਿੱਚ ਭੱਜ ਰਹੇ ਨੇ ਕਿ ਆਫਿਸ ਵੱਲੋਂ ਤੁਹਾਨੂੰ ਇੱਕ ਮੈਨੂੰ ਕਾਲ ਆਈ ਸੀ ਕਿ ਤੁਸੀਂ ਪੀਟੀਸੀ ਕਰਕੇ ਭੇਜੋ।
ਪਿੰਡਾਂ ਦੇ ਵਿੱਚ ਜਾ ਰਹੇ ਨੇ। ਤੁਸੀਂ ਕਿੱਥੇ ਹੋ ਇਸ
ਮੈਂ ਜਿਵੇਂ ਹੀ ਬਾਹਰ ਨਿਕਲਿਆ ਪੀਟੀਸੀ ਕਰਨ ਲਈ, ਮੇਰੇ ਘਰ ਤੋਂ ਤਕਰੀਬਨ ਪੰਜਾਹ ਫੁੱਟ ਦੀ ਦੂਰੀ ਤੇ ਦੋ ਜਾਂ ਤਿੰਨ ਮੋਟਾਰ ਗਿਰੇ, ਉਹ ਮੈਂ ਲਾਈਵ ਤਸਵੀਰਾਂ ਭੇਜੀਆਂ ਵੀ ਹਨ।
ਹੂੰ
ਲਗਾਤਾਰ ਬੁਰੀ ਕੰਡੀਸ਼ਨ ਹੈ। ਮੈਂ ਇਸ ਟਾਈਮ ਇੱਕ ਬੰਕਰ ਦੇ ਵਿੱਚ ਹਾਂ ਔਰ ਬਾਹਰ ਨਿਕਲਣਾ ਬਹੁਤ ਮੁਸ਼ਕਿਲ ਹੋ ਗਿਆ ਹੈ। ਲਗਾਤਾਰ ਤਿੰਨ ਵਜੇ ਤੋਂ ਬਾਅਦ ਜਿਹੜੀ ਹੈਵੀ ਸ਼ੈਲਿੰਗ ਕੀਤੀ ਜਾ ਰਹੀ ਹੈ, ਉਹਦੇ ਵਿੱਚ ਪੁੰਛ ਸਿਟੀ ਹੋ ਗਿਆ, ਸਾਡਾ ਮੈਂਡਰ ਹੋ ਗਿਆ, ਕਸਬਾ, ਸਾਡੇ ਹਰ ਇੱਕ ਜਗ੍ਹਾ ਜਿਹੜਾ ਨਿਰੰਤਰ ਰੇਖਾ ਦੇ ਨਜ਼ਦੀਕ ਜਿਹੜੇ ਬਾਰਡਰ ਉਹਦੇ ਸ਼ੈਲਿੰਗ ਨਹੀਂ ਹੋ ਰਹੀ ਹੈ। ਜਿਤਨੀ ਵੀ ਸ਼ੈਲਿੰਗ ਹੋ ਰਹੀ ਹੈ ਪੁੰਛ ਸਿਟੀ ਦੇ ਅੰਦਰ ਹੋ ਰਹੀ ਹੈ ਔਰ ਰਿਹਾਇਸ਼ੀ ਇਲਾਕੇ ਦੇ ਅੰਦਰ ਕੀਤੀ ਜਾ ਰਹੀ ਹੈ।
ਕਿੰਨੀ ਕਿੰਨੀ ਦੂਰੀ ਤੇ ਇੱਥੋਂ ਜਿੱਥੇ ਤੁਸੀਂ ਹੋ ਔਰ ਐਲਓਸੀ ਕਿੰਨੀ ਦੂਰੀ ਤੇ ਹੈ ਇੱਥੋਂ?
ਸਰ, ਮੈਂ ਜਿੱਥੇ ਹਾਂ ਇੱਥੋਂ ਤਕਰੀਬਨ ਅੱਠ ਕਿਲੋਮੀਟਰ ਦੀ ਦੂਰੀ ਤੇ ਐਲਓਸੀ ਹੈ, ਲੇਕਿਨ
ਔਰ ਪੂਰੀ ਸ਼ੈਲਿੰਗ ਜਿਹੜੀ ਹੈ, ਮੋਟਰਾਰ ਸ਼ੈਲ ਸੁੱਟੇ ਜਾ ਰਹੇ ਨੇ ਪਾਕਿਸਤਾਨ ਦੇ ਵੱਲੋਂ?
ਸਰ ਮੋਟਾਰ ਸ਼ੈਲ ਵੀ ਸੁੱਟੇ ਜਾ ਰਹੇ ਸਰ, ਹੈਵੀ ਆਰਟਲਰੀ ਦਾ ਫਾਇਰ ਹੋ ਰਿਹਾ। ਇਹ ਤੁਸੀਂ ਆਵਾਜ਼ਾਂ ਸੁਣ ਰਹੇ ਹੋ ਕਿ ਲਗਾਤਾਰ ਜੇ ਸਵੇਰੇ ਦੀ ਸ਼ੈਲਿੰਗ ਤਿੰਨ ਵਜੇ ਤੋਂ ਲਗਾਤਾਰ ਹੋ ਰਹੀ ਹੈ।
ਅੱਛਾ,
ਅਜੇ ਕਿ ਇੰਡੀਅਨ ਆਰਮੀ
ਆਵਾਜ਼ਾਂ ਤਾਂ ਬਹੁਤ ਆ ਰਹੀਆਂ। ਤੁਹਾਡੇ ਨਾਲ ਫੋਨ ਤੇ ਮੈਂ ਜਦੋਂ ਹੁਣ ਕਨੈਕਟ ਸੀਗਾ, ਸ਼ਾਇਦ ਹੁਣ ਇਸ ਵੇਲੇ ਲਾਈਵ ਤਾਂ ਨਹੀਂ ਆ ਰਹੀ, ਪਰ ਪਹਿਲਾਂ ਬਹੁਤ ਜ਼ਿਆਦਾ ਆਵਾਜ਼ਾਂ ਜਿਹੜੀਆਂ ਨੇ ਸੁਣਾਈ ਦੇ ਰਹੀਆਂ ਸੀਗੀਆਂ। ਚਾਰ ਸਿੱਖ ਕਮਿਊਨਿਟੀ ਨਾਲ ਜੁੜੇ ਲੋਕ ਤੁਸੀਂ ਦੱਸ ਰਹੇ ਹੋ ਕਿ ਇਸ ਹਮਲੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਹੈ, ਕਿ ਸਾਰੇ ਪੁੰਛ ਸ਼ਹਿਰ ਦੇ ਸੀਗੇ ਜਾਂ ਆਸ-ਪਾਸ ਇਲਾਕੇ ਦੇ ਵੀ ਨੇ?
ਸਰ ਤਿੰਨ ਪੁੰਛ ਸਿਟੀ ਦੇ ਸੀ, ਇੱਕ ਮੈਂਡਰ ਦੀ ਲੇਡੀ ਸੀ।
ਅੱਛਾ,
ਹਾਂਜੀ
ਤਾਂ ਕੀ ਗੁਰਦੁਆਰਾ ਸਾਹਿਬ ਤੇ ਵੀ ਹਮਲਾ ਕੀਤਾ ਗਿਆ ਹੈ, ਜਿਹੜੀ ਸ਼ੈਲਿੰਗ ਹੋ ਰਹੀ?
ਹਾਂ ਸਰ, ਗੁਰਦੁਆਰਾ ਸਾਹਿਬ ਤੇ ਵੀ ਉਹਦੀ, ਹਾਂ ਗੁਰਦੁਆਰਾ ਸਾਹਿਬ ਤੇ ਵੀ ਹਮਲਾ ਹੋਇਆ, ਉਹਦੀ ਦੀਵਾਰ ਨੂੰ ਕਾਫੀ ਡੈਮੇਜ ਹੋਇਆ ਸਰ। ਇਸ ਟਾਈਮ ਜੀ ਸ਼ੈਲਿੰਗ ਇਤਨੀ ਹੈ ਕਿ ਬੰਦਾ ਬਾਹਰ ਨਿਕਲ ਨਹੀਂ ਸਕਦਾ ਹੈਗਾ।
ਜੀ, ਤੁਸੀਂ ਵੀ ਧਿਆਨ ਰੱਖੋ ਆਪਣਾ। ਬਹੁਤ ਵੱਡੀ ਜਾਣਕਾਰੀ ਤੁਸੀਂ ਸਾਨੂੰ ਦੇ ਰਹੇ ਹੋ ਭੁਪਿੰਦਰ ਸਿੰਘ ਜੀ। ਲਗਾਤਾਰ ਹਜੇ ਮੈਂ ਚਾਹਾਂਗਾ ਕਿ ਤੁਸੀਂ ਫੋਨ ਤੋਂ ਜੁੜੇ ਹੋਏ ਹੋ ਔਰ ਮੈਂ ਆਪ ਹੈਰਾਨ ਹੋ ਰਿਹਾ ਕਿ ਜਿਸ ਤਰ੍ਹਾਂ ਸ਼ੈਲਿੰਗ ਹੋ ਰਹੀ ਹੈ, ਬੰਬਾਰਡਿੰਗ ਹੋ ਰਹੀ ਹੈ। ਮੈਂ ਚਾਹਾਂਗਾ ਆਪਣੇ ਸਹਿਯੋਗੀ ਸਾਹਿਬ ਨੂੰ ਕਿ ਜਿਹੜੀ ਵਿਜ਼ੂਅਲ ਭੁਪਿੰਦਰ ਸਿੰਘ ਜੀ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਸੀਗੇ, ਲਾਈਵ ਵਿਜ਼ੂਅਲ ਜਦੋਂ ਇਹਨਾਂ ਨੇ ਬੰਬਾਰਡਿੰਗ ਦੇ ਸ਼ੇਅਰ ਕੀਤੇ ਸੀਗੇ, ਉਹ ਦਿਖਾਈਏ। ਅਮਰੀਕ ਸਿੰਘ ਦੀ ਤਸਵੀਰ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਜਿਨ੍ਹਾਂ ਦੀ ਇਸ ਹਮਲੇ ਦੇ ਵਿੱਚ ਡੈਥ ਹੋ ਗਈ ਹੈ। ਅਮਰੀਕ ਸਿੰਘ ਰਾਗੀ ਗੁਰਦੁਆਰਾ ਸਿੰਘ ਸਭਾ ਦੇ ਰਾਗੀ ਸੀਗੇ, ਆਪਣੇ ਗੁਰਦੁਆਰਾ ਸਾਹਿਬ ਤੋਂ ਆਪਣੇ ਨੁਕਸਾਨ ਪਹੁੰਚਿਆ, ਥੋੜਾ ਜਿਹਾ ਉਹ ਵੀ ਵਿਸਤਾਰ ਦੇ ਨਾਲ ਦੱਸ ਦਿਓ।
सब ये आप देख सकते हैं यहाँ पर।
ਸਰ, ਗੁਰਦੁਆਰਾ ਸਿੰਘ ਸਭਾ ਦੇ ਲਾਗੇ ਬੰਬ ਜਿਹੜੇ ਇੱਕ ਜਾਂ ਦੋ ਬੰਬ ਗਿਰੇ, ਉਹਦੇ ਨਾਲ ਉਹਦੀ ਦੀਵਾਰ ਨੂੰ ਥੋੜ੍ਹੀ ਡੈਮੇਜ ਹੋਇਆ ਕਿ
ਜਿਹੜੀ ਉਧਰੋਂ ਵੀਡੀਓ ਆਈ ਹੈ ਨਾ। ਹੂੰ ਜੀ
ਲੇਕਿਨ ਇਤਨੀ ਹੈ ਕਿ ਸਿਟੀ ਦੇ ਅੰਦਰ ਬਹੁਤ ਵੱਡੀ ਸ਼ੈਲਿੰਗ ਹੋਈ ਹੈ।
ਹੂੰ
ਜੇ ਜਿਸ ਤਰ੍ਹਾਂ ਦੇ ਸਾਰੇ ਪੁਰਾਣੇ
ਜੀ
ਜਾਣਕਾਰ ਦੱਸ ਰਹੇ ਕਿ ਸੰਤਾਲੀ ਤੋਂ ਬਾਅਦ ਅੱਜ ਤੱਕ ਇਤਨੀ ਸ਼ੈਲਿੰਗ ਨਹੀਂ ਹੋਈ ਹੈ।
ਜੀ ਜੀ ਜੀ
ਉੱਨੀ ਸੌ ਇਕਹੱਤਰ ਦੀ ਹੋ ਗਈ, ਉੱਨੀ ਸੌ ਪੈਂਹਠ ਦੀ ਇਕਹੱਤਰ ਹੋ ਗਈ, ਲੇਕਿਨ ਜਿਸ ਅੱਜ ਤੱਕ ਬਾਰਡਰ ਤੇ ਲੜਾਈ ਹੁੰਦੀ ਰਹੀ, ਲੇਕਿਨ ਜਿਹੜੀ ਸਿਟੀ ਦੇ ਅੰਦਰ ਸ਼ੈਲਿੰਗ ਇਹ ਪਹਿਲੀ ਵਾਰ ਹੋ ਰਹੀ ਹੈ।
ਸ਼ਿਰਦੀ ਇਹਨਾਂ ਦਾ ਸ਼ੈਲਿੰਗ ਪਹਿਲੀ ਵਾਰ ਹੋ ਰਹੀ। ਚਲੋ ਅਰਦਾਸ ਕਰਦੇ ਹਾਂ ਕਿ ਸਾਰੇ ਲੋਕ ਸੁਰੱਖਿਅਤ ਰਹਿਣ। ਭੁਪਿੰਦਰ ਜੀ, ਦੁਬਾਰਾ ਤੁਹਾਡੇ ਨਾਲ ਜੁੜਾਂਗੇ। ਇਸ ਵੇਲੇ ਤੁਸੀਂ ਤਸਵੀਰਾਂ, ਇਹ ਲਾਈਵ ਤਸਵੀਰਾਂ ਦੇਖ ਰਹੇ ਹੋ ਜਿਸ ਵੇਲੇ ਪੁੰਛ ਸ਼ਹਿਰ ਦੇ ਵਿੱਚ, ਜੰਮੂ ਦਾ ਇਹ ਸ਼ਹਿਰ ਹੈ ਪੁੰਛ, ਜਿੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਸਿੱਖ ਕਮਿਊਨਿਟੀ ਰਹਿੰਦੀ ਹੈ, ਸਿੱਖ ਲੋਕ ਰਹਿੰਦੇ ਨੇ, ਉਹਨਾਂ ਦੇ ਵਿੱਚੋਂ ਅੱਜ ਚਾਰ ਲੋਕਾਂ ਦੀ ਡੈਥ ਹੋ ਗਈ ਹੈ। ਗੁਰਦੁਆਰਾ ਸਿੰਘ ਸਭਾ ਸਿੰਡੀਕੇਟ ਮੁਹੱਲੇ ਦੇ ਸਥਿਤ ਗੁਰਦੁਆਰਾ ਸਿੰਘ ਸਭਾ ਦੇ ਇੱਕ ਰਾਗੀ ਅਮਰੀਕ ਸਿੰਘ ਹੁਣਾਂ ਦੀ ਡੈਥ ਹੋ ਗਈ ਹੈ। ਇਹ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਦੋਂ ਬੰਬਾਰਡਿੰਗ ਹੋ ਰਹੀ ਹੈ, ਮੋਟਰਾਰ ਸ਼ੈਲ ਸੁੱਟੇ ਜਾ ਰਹੇ ਨੇ, ਹੈਵੀ ਫਾਇਰਿੰਗ ਕੀਤੀ ਜਾ ਰਹੀ ਹੈ ਪਾਕਿਸਤਾਨ ਦੇ ਵੱਲੋਂ। ਪਹਿਲਾਂ ਤੁਹਾਨੂੰ ਇੱਕ ਆਵਾਜ਼ ਮੈਂ ਚਾਹਾਂਗਾ ਕਿ ਆਪਾਂ ਆਵਾਜ਼ ਸੁਣਾਈਏ ਜਿਹੜੀ ਬੰਬਾਰਡਿੰਗ ਹੋ ਰਹੀ ਹੈ।
ਸ਼ਿਮਲਾ ਉੱਥੋਂ ਆਈ ਉਹ ਪੁੱਛਿਆ ਮੇਰੇ ਪਾਪੇ ਅੱਗੇ। ਉਹ ਸਾਫ ਉਹ ਸਾਫ ਇਹ ਸ਼ਿਮਲਾ ਨਹੀਂ ਮਿਲੀ।